ਆ ਬੀੜੀਆਂ ਸਿਗਰਟਾਂ ਦੇ ਖੋਖੇ ਕਢਵਾ ਲਏ ਹੈਗੇ ਆ ਸਾਹਮਣੇ। ਬਾਈ, ਉਧਰ ਕੈਮਰਾ ਮਾਰੋ ਖਾਲਸਾ ਜੀ, ਉਹ ਸਾਹਮਣੇ ਨਿਸ਼ਾਨ ਸਾਹਿਬ ਹੈਗਾ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ, ਇਹ ਲੋਕ ਵਿਹਲੜ ਹੈਗੇ ਆ, ਵਿਹਲੜ ਜਿਹੜੇ ਕੰਮ ਕਰਦੇ ਪਏ ਆ। ਅਸੀਂ ਕੰਮ ਕਰਦੇ ਪਏ ਆ, ਸਾਨੂੰ ਵਿਹਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ।
ਲੁਧਿਆਣਾ ਦੇ ਤਾਜਪੁਰ ਰੋਡ ਤੇ ਉਸ ਸਮੇਂ ਹੰਗਾਮਾ ਹੋ ਗਿਆ। ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂਆਂ ਨੇ ਤਾਜਪੁਰ ਰੋਡ ਤੇ ਗੁਰੂ ਘਰ ਅਤੇ ਸਕੂਲ ਨੇੜੇ ਬੀੜੀ, ਸਿਗਰਟ ਤੇ ਤੰਬਾਕੂ ਵੇਚਣ ਵਾਲਿਆਂ ਦੇ ਖੋਖਿਆਂ ਨੂੰ ਹਟਾਇਆ। ਨਿਹੰਗ ਸਿੰਘ ਜਥੇਬੰਦੀਆਂ ਆਗੂਆਂ ਨੇ ਕਿਹਾ ਕਿ ਗੁਰੂ ਘਰ ਨੇੜੇ ਖੋਖੇ ਲਗਾ ਕੇ ਜਰਦਾ, ਬੀੜੀ, ਸਿਗਰਟ ਦਿੱਤੇ ਜਾ ਰਹੇ ਨੇ, ਜੋ ਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਹੇ ਨੇ। ਇਸੇ ਤਹਿਤ ਉਹਨਾਂ ਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਤੀਹ ਸਾਲ ਤੋਂ ਲੱਗਿਆ ਖੋਖਾ ਹਟਾਇਆ ਤੇ ਇੱਕ ਦੁਕਾਨ ਦਾ, ਜੋ ਕਿ ਨਸ਼ੇ ਦੀ ਪੂਰਤੀ ਲਈ ਵਰਤਿਆ ਜਾਂਦਾ, ਕੁਝ ਪਾਊਚ ਵੀ ਪੈਕੇਟ ਫੜੇ। ਇਹਨਾਂ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਕੇ ਕਾਰਵਾਈ ਦੀ ਮੰਗ ਕੀਤੀ। ਨਿਹੰਗ ਜਥੇਬੰਦੀਆਂ ਦੇ ਆਗੂਆਂ ਨੇ ਚੇਤਾਵਨੀ ਦਿੱਤੀ, ਜੇਕਰ ਕਿਸੇ ਨੇ ਗੁਰੂ ਘਰ ਜਾਂ ਸਕੂਲ ਨੇੜੇ ਇਸ ਤਰ੍ਹਾਂ ਤੰਬਾਕੂ, ਬੀੜੀ, ਸਿਗਰਟ ਵੇਚਣ ਦਾ ਖੋਖਾ ਲਗਾਇਆ ਤਾਂ ਤੁਹਾਡੀ ਖੈਰ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਬਾਹਰ ਕੱਢਦੇ ਪਏ ਆ, ਚੱਕੋ ਇਹਦਾ ਖੋਖੇ ਇੱਧਰ ਰੱਖੋ ਆਪਣਾ। ਇਹ ਨਾ ਦੇਖੋ ਮੰਦਿਰ ਹੋਵੇ, ਗੁਰੂ ਘਰ ਹੋਵੇ, ਕੋਈ ਵੀ ਮਸਜਿਦ ਹੋਵੇ, ਕਿਤੇ ਵੀ ਲਾਗੇ ਨਹੀਂ ਬੀੜੀ ਸਿਗਰਟਾਂ ਦਾ ਖੋਖੇ ਲੱਗਣੇ ਹੋਣੇ ਚਾਹੀਦੇ ਕਿ ਨਸ਼ੇ ਦੀ ਚੀਜ਼ ਨਹੀਂ, ਨਸ਼ੀਲਾ ਚੀਜ਼ ਵੇਚਣ ਨਹੀਂ ਦੇਣੀ।
दिखा दिया, देख लो सारे।
ਗਲਤੀ ਮੰਨ ਰਿਹਾ ਨਾ ਆਪਣੀ, ਉਹ ਬਸ ਕੱਢ ਰਿਹਾ ਸਮਾਨ।
ਦੋ ਸੌ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
ਤੇ ਇੱਥੇ ਫਟਾਫਟ ਚਕਵਾ ਹੁਣੇ ਕਰਾ ਖਾਲੀ ਖਾਲੀ ਕਰ ਵੇਖ ਲੈ, ਮੈਂ ਕੱਲ ਨੂੰ ਅੱਗ ਲਾ ਦੇਣੀ ਆ।
ਹੁਣੇ ਕਰਾ ਖਾਲੀ।
ਕਹਿੰਦਾ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਤੇ ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ, ਉੱਥੋਂ ਖੋਖੇ, ਬੀੜੀਆਂ, ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਆਹ ਸਰਕਾਰੀ ਸਕੂਲ ਆ, ਆਹ ਦੇਖੋ, ਇੱਥੇ ਜਵਾਕ ਪੜ੍ਹਨਗੇ ਤੇ ਬੀੜੀਆਂ ਸਿਗਰਟਾਂ ਪੀਣਗੇ। ਆਹ ਇੱਥੇ ਸਕੂਲ ਦੇ ਸਾਹਮਣੇ ਕਿਹੜਾ ਵੀ ਬੀੜੀਆਂ ਸਿਗਰਟਾਂ ਦੁਨੀਆ ਨਹੀਂ ਆ। ਬਾਕੀ ਬੰਦੇ ਝੂਠ ਬੋਲਦੇ ਹੈਗੇ ਨਹੀਂ, ਬਾਕੀ ਬੰਦੇ ਹਾਂ ਬੀੜੀ ਸਿਗਰਟ ਵੇਚਦੇ ਥੇ ਨਾ।
थोड़ा बहुत सामान बच्चे को दे के रखे हैं। नहीं नहीं बेचते थे, बंद कर दिए।
ਹਾਂ, ਆ ਲਓ ਜੀ, ਆ ਲਓ, ਆ ਫੜਿਆ ਗਿਆ ਜੀ।
हाँ, वही एक आध कहीं। ओ बाजी था, मैं सच्ची बोल रहा, दो महीना हो गया वो बंद है बाजी, और एक आध कहीं डब्बे में रही।
ਝੂਠ ਨਾ ਬੋਲੋ, ਝੂਠ ਮਤ ਬੋਲੋ। ਪ੍ਰਵਾਸੀ ਲੋਕ ਪੁੱਛਦੇ ਆ।
ਰੋਜ਼ ਵੇਚਦੇ ਆ ਰੋਜ਼।
ਉਹ ਦੇਖੋ
ਝੂਠ ਬੋਲੀ ਜਾਂਦੇ ਆ ਸਾਰੇ ਹੁਣ।
ਉਹ ਦੇਖੋ ਖਾ ਰਹੇ ਆ।
ਮੈਂ ਬੇਵਕੂਫ ਆ?
ਆ ਨਿਕਲ ਆਈਆਂ ਸਿਗਰਟਾਂ ਸਾਹਮਣੇ ਸਕੂਲ ਨਜ਼ਰ ਨਹੀਂ ਆ?
दो महीना पहले नहीं पता थी सर, मैंने
ਸਕੂਲ ਸਾਹਮਣੇ ਨਜ਼ਰ ਨਹੀਂ ਆ ਰਿਹਾ? क्यों नहीं पता? ये विद्या पढ़ाते हो आप भी, पढ़ी लिखी हो, विद्या पढ़ाते हो, तो विद्या के सामने भी तुम बेचोगे?
नहीं पढ़ी लिखी हूँ।
ਕਹਿੰਦੇ ਨੀ।
ਨਹੀਂ, ਇਹਨਾਂ ਦਾ ਕਹਿਣਾ ਹੈਗਾ ਕਿ ਇਹ ਅਨਾਉਂਸਮੈਂਟ ਕੀਤੀ ਨਹੀਂ।
ਕੀ ਕੀ ਆ ਇਹ ਹੁਣ ਮੁੱਕਰੀ ਜਾਣ ਆ।
ਕਿੰਨੀ ਦੇਰ ਪਹਿਲਾਂ ਕੀਤੀ ਹੈ?
ਪੰਜ ਚਾਰ ਲੋਕਾਂ ਨੇ ਵੀ ਕੀਤੀ, ਅੱਗੇ ਵੀ ਅੱਗੇ ਵੀ ਰੋਜ਼ ਕਰਦੇ ਨੇ, ਵੀ ਨਹੀਂ ਮੰਨਦੇ ਜੀ ਕਿਸੇ ਦਾ ਕਹਿਣਾ।
ਤੇ ਇਹਨਾਂ ਇਹਨਾਂ ਕੋਲ ਤਾਂ ਫੇਰ ਨਿਕਲੇ ਹੈਗੇ।
ਜਿਸ ਦੇ
ਇਹ ਨਹੀਂ ਮੰਨਦੇ, ਇਹ ਲਗਾ ਜਿਹੜਾ ਆਉਣਾ ਹੁਣ ਵੇਚਣੇ ਆ ਅਸੀਂ।
ਹਾਂਜੀ,
ਹਾਂ,
ਮੰਨ ਗਈ, ਮੰਨ ਗਈ ਜੀ। ਇਹ ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ, ਪਰ ਹੁਣ ਜਿਹਨੇ ਨਾ ਨਾ ਹਟੀ, ਤੇਰੇ ਤੇ ਸਖਤ ਕਾਨੂੰਨੀ ਕਰਾ ਕਾਰਵਾਈ ਕਰਾਂਗੇ।
हाँ, बेच दी सी। नहीं, वो पर्ची काट के कोई दिया सी ना, तब से आपा बंद कर दिए हैं। वो कहीं से कहीं रह गया।
ਪਹਿਲਾਂ ਬਾਜੀ ਕੀਤੀ ਆ, ਹੁਣ ਜਾ ਕੇ ਕਰ ਲੈਣੀ ਆ।
ओ बाबा जी, अब नहीं बेचेंगे, गलतियां मैं मानने के लिए तैयार हूँ।
ਯਾਨੀ ਕਿ ਤੁਸੀਂ ਮੰਨਦੇ ਹੋ ਕਿ ਮੈਂ ਵੇਚਦੀ ਸੀ?
हाँ, बेच दी सी।
ਮੈਂ ਕਹਿੰਦੇ ਸੀ, ਹਾਂ, ਮੈਂ ਕਹਿੰਦੀ ਸੀ।
ਮੰਨਦੀ ਆ, ਵੇਚਦੀ ਆ। ਵੀ ਇਹ ਲੋਕ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੀ ਥਾਲੀ ਦੇ ਵਿੱਚ ਖਾਂਦੇ ਆ, ਉਸੇ ਦੇ ਵਿੱਚ ਇਹ ਸਰਾਖ ਕਰਦੇ ਆ। ਇਹ ਪ੍ਰਵਾਸੀ ਲੋਕਾਂ ਦਾ ਹਾਲ ਹੈ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਬਣ ਜਾਓ, ਅਸੀਂ ਨਹੀਂ ਹਟਣਾ ਗਾ। ਅਸੀਂ ਤਾਂ ਜਿੱਥੇ ਵੀ ਕੋਈ ਘਟਨਾ ਹੁੰਦੀ ਹੋ, ਕੋਈ ਨਸ਼ਾ ਵਿਕਦਾ, ਅਸੀਂ ਜਾ ਕੇ ਛਾਪਾ ਮਾਰਨਾ ਤੇ ਬੰਦ ਕਰਾਉਣਾ। ਤੇ ਸਾਡੀ ਜਥੇਬੰਦੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ ਤੇ ਤਰਨਾ ਦਲ ਤੋਂ, ਤੇ ਅਸੀਂ ਸਾਰੇ ਉੱਥੋਂ ਸਾਡੀ ਜਥੇਬੰਦੀ ਦਾ ਆਰਡਰ ਹੈ ਵੀ ਇਹ ਚੀਜ਼ਾਂ ਅਸੀਂ ਬੰਦ ਕਰਵਾਉਣੀਆਂ ਤੇ ਕਰਵਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਜਾਵੇ ਨਿਹਾਲ ਹੋ ਜਾਵੇ, ਸਹੀ ਸਿੰਘਾਂ ਦੇ ਮਨ ਨੂੰ ਭਾਵੇ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ। ਦੇਖੋ ਸੰਗਤ ਜੀ, ਆਹ ਖੋਖਾ ਹੀ ਚੁਕਵਾਤਾ, ਜੋ ਕਿ ਪਹਿਲਾਂ ਤੁਸੀਂ ਦੇਖਿਆ ਹੀ ਵੀ ਇਹ ਖੋਖਾ ਪਿਆ ਹੋਇਆ ਤੇ ਖੋਖਾ ਹੀ ਚੁਕਵਾ ਦਿੱਤਾ ਹੈਗਾ। ਇਹ ਕਹਿੰਦੇ ਵੀ ਅੱਜ ਤੋਂ ਬਾਅਦ ਇੱਥੇ ਨਹੀਂ ਲੱਗੂਗਾ ਖੋਖਾ। ਤੇ ਜੋ ਵੀ ਸਾਡੀ ਸੀਗੀ ਸੇਵਾ, ਉਹ ਹੀ ਲੁੱਟ ਲਈ ਸੇਵਾ। ਬਾਕੀ ਹੁਣ ਜਿਹਨੇ ਮੇਰੇ ਵੀਰਾਂ ਨੇ ਕਮੈਂਟਾਂ ਦੇ ਵਿੱਚ ਕਹਿਣਾ ਕਹੀ ਜਾਣ, ਸਾਨੂੰ ਕੋਈ ਟੈਨਸ਼ਨ ਨਹੀਂ, ਕਮੈਂਟਾਂ ਦੇ ਉੱਤੇ ਅਸਰ ਨਹੀਂ ਕਰਨਾ। ਸਾਡਾ ਇਹ ਫਰਜ਼ ਸੀਗਾ ਵੀ ਬੀੜੀਆਂ ਸਿਗਰਟਾਂ ਬੱਚੇ ਨਾ ਪੀਣ, ਇੱਥੇ ਗੁਰੂ ਘਰ ਦੀ ਬੇਅਦਬੀ ਨਾ ਹੋਵੇ ਤੇ ਐਦਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ ਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਜਿੱਥੇ ਵੀ ਕੋਈ ਜਗ੍ਹਾ ਮਿਲਦੀ ਜਾਂ ਪ੍ਰਵਾਸੀ ਆ, ਉਹ ਵੀ ਬੇਨਤੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਇੱਦਾਂ ਦੇ ਕੰਮ ਨਾ ਕਰੋ, ਵੀ ਆਪਾਂ ਬੀੜੀਆਂ ਸਿਗਰਟਾਂ ਕੋਈ ਨਸ਼ੇ ਤੋਂ ਦੂਰ ਕਰੀਏ। ਤੇ ਚਿੱਟੇ ਵਾਲਿਆਂ ਨਾਲ ਵੀ ਅਸੀਂ ਹੁਣ ਸਾਵਧਾਨ ਹੋ ਜਾਓ, ਚਿੱਟੇ ਵਾਲੇ ਵੀ, ਅਸੀਂ ਚਿੱਟੇ ਵਾਲੇ ਵੀ ਫੜਨੇ ਆ। ਜਿਹੜਾ ਸਾਨੂੰ ਵੀਡੀਓ ਪਾਊਗਾ ਉਹਦੀ ਗੁਪਤ ਗੁਪਤ ਰੱਖੀ ਜਾਊਗੀ ਵੀਡੀਓ, ਨਾ ਵੀ ਗੁਪਤ ਰੱਖਿਆ ਜਾਊਗਾ ਉਹਦਾ, ਤੇ ਚਿੱਟੇ ਵਾਲੇ ਵੀ ਫੜਾਂਗੇ। ਹੁਣ ਅਸੀਂ ਹੁਣ ਹੋ ਗਏ ਇਹ ਹੱਲ, ਸਰਕਾਰ ਸਾਡਾ ਸਾਥ ਦੇਵੇ ਨਾ ਦੇਵੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਾਂਗੇ ਅਸੀਂ, ਜੋ ਵੀ ਕਰਾਂਗੇ। ਅੱਜ ਇਹ ਖੋਖਾ ਚਕਵਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।